ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੁਰੂ ਗਰੀਬ ਨਿਵਾਜ। ਸਤਿਗੁਰੂ ਜੀ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਸ੍ਰੀ ਦਸ਼ਮੇਸ਼ ਦਰਬਾਰ ਮੂਸਾ ਵਿਖੇ ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਹਾਜ਼ਰੀ ਭਰਨ ਵਾਸਤੇ ਪਹੁੰਚੇ ਹਾਂ। ਸਰਬ ਪ੍ਰਥਮ ਸਤਿਗੁਰਾਂ ਦੀ ਬਖਸ਼ੀ ਹੋਈ ਫਤਿਹ ਬੁਲਾਓ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਨਿੱਤਾ ਪ੍ਰਤੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਬਾਣੀ ਵਿੱਚ ਜਿੰਨੇ ਵੀ ਅਵਤਾਰ, ਭਗਤ ਔਰ ਸਤਪੁਰਸ਼ਾਂ ਦਾ ਜ਼ਿਕਰ ਆਇਆ ਹੈ, ਤਿਨਾਂ ਦਾ ਪਾਵਨ ਇਤਿਹਾਸ, ਉਹਨਾਂ ਦੀ ਕਥਾ ਵਾਰਤਾ ਆਪਾਂ ਹਰ ਰੋਜ਼ ਸਰਵਣ ਕਰਦੇ ਹਾਂ। ਜਿਸ ਤਰ੍ਹਾਂ ਸਭ ਤੋਂ ਪਹਿਲੇ ਦਿਨ ਭਗਤ ਧਰੂ ਜੀ ਦਾ ਪ੍ਰਸੰਗ ਆਪਾਂ ਸੁਣਿਆ, ਫੇਰ ਭਗਤ ਪ੍ਰਹਿਲਾਦ ਜੀ ਦਾ ਸੁਣਿਆ, ਫੇਰ ਰਿਸ਼ੀ ਬਾਲਮੀਕ ਜੀ ਦਾ ਸੁਣਿਆ। ਬਹੁਤੀ ਸੰਗਤ ਨੂੰ ਰਿਸ਼ੀ ਬਾਲਮੀਕ ਜੀ ਬਾਰੇ ਜਾਣਕਾਰੀ ਨਹੀਂ ਹੁੰਦੀ। ਸੋ ਅੱਜ ਸ਼੍ਰੀ ਰਾਮ ਚੰਦਰ ਜੀ, ਉਹਨਾਂ ਦਾ ਪ੍ਰਸੰਗ ਆਰੰਭ ਹੋ ਰਿਹਾ ਹੈ, ਕਿਉਂਕਿ ਬਾਣੀ ਦੇ ਵਿੱਚ ਜਿੱਥੇ ਭਗਤ ਧਰੂ ਦਾ ਜ਼ਿਕਰ, ਪ੍ਰਹਿਲਾਦ ਜੀਆਂ ਦਾ ਜ਼ਿਕਰ, ਬਾਲਮੀਕ ਜੀਆਂ ਦਾ ਜ਼ਿਕਰ ਹੈ, ਉੱਥੇ ਸ਼੍ਰੀ ਰਾਮ ਚੰਦਰ ਜੀਆਂ ਦਾ ਵੀ ਜ਼ਿਕਰ ਬੇਅੰਤ ਵਾਰ ਆਇਆ ਹੈ। ਸੋ ਜਿਨ੍ਹਾਂ ਦਾ ਜ਼ਿਕਰ ਬਾਣੀ 'ਚ ਆਇਆ, ਉਹਨਾਂ ਦੇ ਬਾਰੇ ਆਪਾਂ ਨੂੰ ਗਿਆਤਾ ਹੋਵੇ, ਉਹਨਾਂ ਦੇ ਬਾਰੇ 'ਚ ਪਤਾ ਹੋਵੇ, ਉਹਨਾਂ ਦਾ ਇਤਿਹਾਸ। ਸੋ ਆਓ ਅੱਜ ਸ਼੍ਰੀ ਰਾਮ ਚੰਦਰ ਜੀ ਦਾ ਇਤਿਹਾਸ ਆਪਾਂ ਸਰਵਣ ਕਰੀਏ। ਰੋਵੈ ਰਾਮ ਨਿਕਾਲਾ ਭਇਆ, ਸੀਤਾ ਲਛਮਣ ਵਿਛੜ ਗਿਆ। ਗੁਰਬਾਣੀ ਦੀ ਇਹ ਪੰਕਤੀ ਹੈ। ਅਯੁੱਧਿਆ ਦੇ ਰਾਜੇ ਦਸ਼ਰਥ ਦਾ ਪੁੱਤਰ ਸੀ ਸ਼੍ਰੀ ਰਾਮਚੰਦਰ।
ਸ਼੍ਰੀ ਰਾਮਚੰਦਰ ਨੂੰ ਹਿੰਦੂ ਧਰਮ ਦੇ 24 ਅਵਤਾਰਾਂ ਵਿੱਚੋਂ ਇੱਕ ਅਵਤਾਰ ਮੰਨਿਆ ਜਾਂਦਾ ਹੈ। ਹਿੰਦੂ ਧਰਮ ਵਿੱਚ 24 ਅਵਤਾਰ ਮੰਨੇ ਗਏ ਆ ਤੇ ਇਹਨਾਂ ਨੂੰ ਵੀ ਇੱਕ ਅਵਤਾਰ ਮੰਨਿਆ ਗਿਆ ਹੈ। ਭਾਰਤ ਦੇ ਬਹੁਤ ਹਿੱਸੇ ਵਿੱਚ ਹਿੰਦੂ ਸਨਾਤਨੀ ਸੰਖੇਪ ਈਸ਼ਵਰ ਜਾਂ ਭਗਤੀ ਜਾਪ ਸੀਤਾ ਰਾਮ, ਰਾਮ ਰਾਮ, ਰਾਮ ਰਾਮ ਜਪਦੇ ਆ ਤੇ ਸੀਤਾ ਰਾਮ ਦੇ ਭਾਰਤ ਵਿੱਚ ਬਹੁਤ ਮੰਦਰ ਹੈ। ਇਹਨਾਂ ਮੰਦਰਾਂ ਵਿੱਚ ਉਹਨਾਂ ਦੀਆਂ ਮੂਰਤੀਆਂ ਦੀ ਪੂਜਾ ਕੀਤੀ ਜਾਂਦੀ ਹੈ। ਕਥਾ ਸਰਵਣ ਕਰਨ ਤੋਂ ਜਾਂ ਵਰਣਨ ਕਰਨ ਤੋਂ ਪਹਿਲਾਂ ਇਹ ਵੀ ਸਮਝਣਾ ਜ਼ਰੂਰੀ ਹੈ ਕਿ ਰਾਮ ਸ਼ਬਦ ਸਰਬ ਸ਼ਕਤੀਮਾਨ ਪਰਮਾਤਮਾ ਦਾ ਵੀ ਸੰਕੇਤ ਹੈ। ਜਿਵੇਂ ਪਿਛਲੇ ਦਿਨਾਂ ਵਿੱਚ ਬੇਨਤੀ ਕੀਤੀ ਸੀ ਕਿ ਰਾਮ ਸ਼ਬਦ ਦੋ ਤਰੀਕਿਆਂ ਨਾਲ ਬਾਣੀ 'ਚ ਆਇਆ ਹੈ। ਇੱਕ ਰਾਮ ਪਰਮਾਤਮਾ ਦੇ ਸੰਬੰਧ ਵਿੱਚ ਆਇਆ ਹੈ ਤੇ ਇੱਕ ਰਾਮ ਹਿੰਦੂ ਧਰਮ ਦੇ ਅਵਤਾਰ ਸ਼੍ਰੀ ਰਾਮਚੰਦਰ ਜੀ ਦੇ ਸੰਬੰਧ ਵਿੱਚ ਆਇਆ ਹੈ। ਔਰ ਗੁਰਬਾਣੀ ਵਿੱਚ ਵਾਹਿਗੁਰੂ ਅਥਵਾ ਪਰਮਾਤਮਾ ਦੇ ਸੰਕੇਤ ਰੂਪ ਵਿੱਚ ਰਾਮ ਸ਼ਬਦ ਹਜ਼ਾਰਾਂ ਵਾਰ ਆਇਆ ਹੈ। ਵਿਸ਼ੇਸ਼ ਕਰਕੇ ਤੀਸਰੀ ਪਾਤਸ਼ਾਹੀ ਗੁਰੂ ਅਮਰਦਾਸ ਮਹਾਰਾਜ ਜੀ, ਉਹਨਾਂ ਦੀ ਬਾਣੀ ਵਿੱਚ ਔਰ ਭਗਤਾਂ ਦੀ ਬਾਣੀ ਵਿੱਚ ਰਾਮ ਸ਼ਬਦ ਅਨੇਕਾਂ ਤੇ ਅਣਗਿਣਤ ਵਾਰ ਵਰਤਿਆ ਉਹਨਾਂ ਨੇ। ਜਿਵੇਂ ਚੌਥੇ ਪਾਤਸ਼ਾਹ ਦਾ ਵੀ ਬਚਨ ਆਉਂਦਾ ਹੈ, ਰਾਮ ਨਾਮ ਰਸ ਰਾਮ ਰਸਾਇਣ, ਹਰ ਸੇਵਹੁ ਸੰਤ ਜਨਹੁ। ਇੱਕ ਪੰਕਤੀ ਵਿੱਚ ਦੋ ਵਾਰੀ ਰਾਮ ਸ਼ਬਦ ਆ ਗਿਆ। ਔਰ ਬਿਲਾਵਲ ਰਾਗ ਵਿੱਚ ਗੁਰੂ ਨਾਨਕ ਸਾਹਿਬ ਜੀ ਦੇ ਬਚਨ, ਸੱਚ ਨਿਵੇਲੜੀਏ ਜੋਬਨ ਬਾਲੀ ਰਾਮ, ਆਓ ਨਾ ਜਾਓ ਕਹੀ ਆਪਣੇ ਸਹਿ ਨਾਲੀ ਰਾਮ। ਔਰ ਬਿਲਾਵਲ ਰਾਗ ਵਿੱਚ ਭਗਤ ਰਵਿਦਾਸ ਜੀ ਦਾ ਵਚਨ, ਤੂੰ ਜਾਣਤ ਮੈਂ ਕਿਛ ਨਹੀਂ ਭਵ ਖੰਡਨ ਰਾਮ। ਇੱਥੇ ਵੀ ਰਾਮ ਸ਼ਬਦ। ਰਾਮਕਲੀ ਰਾਗ ਦਾ ਨਾਮ ਵੀ ਰੱਖਿਆ ਤੇ ਇਸੇ ਰਾਗ ਵਿੱਚ ਲਗਭਗ ਹਰ ਸ਼ਬਦ ਵਿੱਚ ਰਾਮ ਸ਼ਬਦ ਹੈ। ਰਾਮ ਨੂੰ ਵਾਹਿਗੁਰੂ ਦਾ ਸੰਕੇਤ ਪ੍ਰਗਟ ਕੀਤਾ ਹੈ। ਜਿਵੇਂ ਬਚਨ ਆਉਂਦਾ ਹੈ, ਰਾਮ ਨਾਮ ਜਪ ਸੰਗ ਸਹਾਈ, ਗੁਰਮੁਖ ਪਾਵਹਿ ਪਾਰ ਮਨਾ।
ਅਥਵਾ ਰਾਜਾ ਰਾਮ ਕੀ ਸਰਣਾਈ। ਹੋਰ ਵੀ ਕਬੀਰ ਸਾਹਿਬ ਦਾ ਬਚਨ, ਰਾਮ ਕਬੀਰਾ ਏਕ ਭਏ ਹੈ, ਕੋਇ ਨ ਸਕੈ ਪਛਾਨੀ। ਇੱਥੇ ਸਾਰੇ ਥਾਵਾਂ ਤੇ ਰਾਮ ਸ਼ਬਦ ਪਰਮਾਤਮਾ ਨੂੰ ਸੰਬੋਧਿਤ ਹੈ, ਰੱਬ ਨੂੰ। ਸੋ ਰਾਮ ਨਾਮ, ਵਾਹਿਗੁਰੂ, ਸਤਨਾਮ, ਸਭ ਵਾਹਿਗੁਰੂ ਜਾਂ ਉਸ ਸ਼ਕਤੀ ਦੇ ਨਾਮ ਰੱਖੇ ਗਏ ਹੈ ਜਿਹੜੀ ਸ਼ਕਤੀ ਜਗਤ ਦਾ ਮੂਲ ਹੈ, ਜੀਵਨ ਧਾਰਾ ਹੈ। ਉਸ ਦਾ ਖਿਆਲ ਕਰਕੇ ਆਪੇ ਨੂੰ ਜਾਣਨ ਦਾ ਨਾਮ ਭਗਤੀ ਹੈ। ਕਿਸੇ ਤਰ੍ਹਾਂ ਤਅੱਸਬ ਵਿੱਚ ਆ ਕੇ ਰਾਮ ਸ਼ਬਦ ਤੋਂ ਕੋਈ ਅਨਮਤ ਦਾ ਵਿਚਾਰ ਨਹੀਂ ਲੈਣਾ, ਵੀ ਮਨ ਵਿੱਚ ਰਾਮ ਸ਼ਬਦ ਦੇ ਪ੍ਰਤੀ ਕੋਈ ਨਫ਼ਰਤ ਨਹੀਂ ਪੈਦਾ ਕਰਨੀ। ਕਈਆਂ ਦਾ, ਕਈ ਕੱਟੜਵਾਦੀ ਹੁੰਦੇ ਆ, ਉਹ ਕੱਟੜਵਾਦੀ ਲੋਕਾਂ ਦਾ ਸੁਭਾਅ ਹੁੰਦਾ ਹੈ ਵੀ ਉਹਨਾਂ ਨੇ ਬਾਕੀਆਂ ਦੀ ਨਿੰਦਿਆ ਬਹੁਤ ਕਰਨੀ। ਕਿਤੇ ਰਾਮ ਜੀ ਦਾ ਨਾਮ ਆ ਗਿਆ, ਉਹਦੀ ਨਿੰਦਿਆ ਕਰਨੀ, ਕਿਤੇ ਕ੍ਰਿਸ਼ਨ ਜੀ ਦਾ ਨਾਮ ਆ ਗਿਆ, ਉਹਦੀ ਨਿੰਦਿਆ ਕਰਨੀ। ਸੋ ਕਹਿਣ ਦਾ ਭਾਵ ਕੀ ਵੀ ਉਹਨਾਂ ਨੇ ਹਰੇਕ ਦੀ ਨਿੰਦਿਆ ਹੀ ਕਰਨੀ ਹੁੰਦੀ ਹੈ, ਦੂਜਿਆਂ ਨੂੰ ਮਾੜਾ ਹੀ ਕਹਿਣਾ ਹੁੰਦਾ। ਕੱਟੜਵਾਦ ਨਹੀਂ ਹੋਣਾ ਚਾਹੀਦਾ, ਦੂਜਿਆਂ ਦਾ ਸਤਿਕਾਰ ਹੋਣਾ ਚਾਹੀਦਾ। ਆਪ ਦੇ ਧਰਮ ਤੇ ਭਰੋਸਾ ਹੋਵੇ, ਦੂਜਿਆਂ ਦਾ ਸਤਿਕਾਰ ਕਰਨਾ ਜ਼ਰੂਰੀ ਹੈ। ਜਿਵੇਂ ਮਨੁੱਖ ਦਾ ਇੱਕ ਪਿਤਾ ਹੁੰਦਾ ਹੈ, ਚਾਚੇ ਤਾਏ ਹਜ਼ਾਰਾਂ ਹੁੰਦੇ ਆ, ਔਰ ਚਾਚੇ ਤਾਇਆਂ ਦਾ ਸਤਿਕਾਰ ਕਰਨਾ ਚਾਹੀਦਾ ਹੈ, ਪਰ ਜਿਹੜੀ ਨੇੜਤਾ ਹੈ ਸਭ ਤੋਂ ਵੱਧ ਉਹ ਪਿਤਾ ਨਾਲ ਹੋਣੀ ਚਾਹੀਦੀ ਹੈ। ਇਸੇ ਤਰ੍ਹਾਂ ਸੋ ਆਪੇ ਆਪ ਰਾਮ ਕਥਾ ਸਰਵਣ ਕਰੀਏ, ਜੋ ਅਨੇਕਾਂ ਜੀਵਨ ਸਿੱਖਿਆ ਦੇਣ ਨਾਲ ਭਗਤੀ ਮਾਰਗ ਵੱਲ ਲਿਆਉਣ ਦੀ ਪ੍ਰੇਰਣਾ ਵੀ ਕਰਦੀ ਹੈ। ਅਯੁੱਧਿਆ ਦੇ ਰਾਜੇ ਦਸ਼ਰਥ ਦੀਆਂ ਰਾਣੀਆਂ, ਉਹਨਾਂ ਦੇ ਪੁੱਤਰ ਨਹੀਂ ਸੀ। ਰਾਜੇ ਨੇ ਪੁੱਤਰ ਪ੍ਰਾਪਤੀ ਦੇ ਲਈ ਜੱਗ ਕੀਤਾ। ਉਸ ਜੱਗ ਵਿੱਚੋਂ ਵਰ ਮਿਲਿਆ ਤੇ ਉਸ ਦੇ ਘਰ ਚਾਰ ਪੁੱਤਰ ਪੈਦਾ ਹੋਏ। ਚੌਹਾਂ ਪੁੱਤਰਾਂ ਦੇ ਜਨਮ ਸਮੇਂ ਰਾਜੇ ਨੇ ਬਹੁਤ ਖੁਸ਼ੀ ਮਨਾਈ। ਰਾਮ ਤੇ ਲక్ష్ਮਣ ਦੋਹਾਂ ਭਾਈਆਂ ਦਾ ਆਪਸ ਵਿੱਚ ਬਹੁਤ ਪਿਆਰ ਸੀ। ਭਾਵੇਂ ਉਹਨਾਂ ਦਾ ਜਨਮ ਵੱਖ-ਵੱਖ ਰਾਣੀਆਂ ਤੋਂ ਹੋਇਆ ਸੀ, ਮਤਲਬ ਸਕੇ ਭਰਾ ਨਹੀਂ ਸੀ ਦੋਨੇ। ਪਿਤਾ ਇੱਕ ਸੀ ਪਰ ਮਾਵਾਂ ਵੱਖਰੀਆਂ ਵੱਖਰੀਆਂ ਸਨ। ਉਹਨਾਂ ਨੇ ਵਸ਼ਿਸ਼ਟ ਮੁਨੀ ਜੀ ਦੇ ਕੋਲੋਂ ਸਿੱਖਿਆ ਲਈ। ਵਿਸ਼ਵਾਮਿੱਤਰ ਜੱਗ ਸਫਲ ਕਰਵਾਉਣ ਲਈ ਦੋਹਾਂ ਰਾਜਕੁਮਾਰਾਂ ਨੂੰ ਬਾਹਰ ਲੈ ਗਏ। ਅਨੇਕਾਂ ਦੈਤਾਂ ਨਾਲ ਯੁੱਧ ਹੋਏ।
ਉਹਨਾਂ ਯੁੱਧਾਂ ਸਮੇਂ ਵਿਸ਼ਵਾਮਿੱਤਰ ਨੇ ਅਨੇਕਾਂ ਪ੍ਰਕਾਰ ਦੇ ਅਸ਼ਤਰ ਤੇ ਸ਼ਸਤਰ ਚਲਾਉਣੇ ਇਹਨਾਂ ਨੂੰ ਸਿਖਾਏ ਔਰ ਯੱਗ ਭੂਮੀ ਨੂੰ ਦੈਤਾਂ ਤੋਂ ਸਾਫ਼ ਕਰਤਾ ਤੇ ਫਿਰਦੇ ਫਿਰਾਂਦੇ ਜਨਕਪੁਰੀ ਦੇ ਵਿੱਚ ਪੁੱਜ ਗਏ। ਉੱਥੇ ਜਨਕ ਰਾਜੇ ਦੀ ਪੁੱਤਰੀ ਸੀਤਾ ਜੀ ਦਾ ਸਵੰਬਰ ਸੀ। ਸਵੰਬਰ ਵਿੱਚ ਸ਼ਰਤ ਇਹ ਸੀ ਕਿ ਸ਼ਿਵ ਜੀ ਦੇ ਧਨੁਖ ਨੂੰ ਜਿਹੜਾ ਵੀ ਚਿੱਲਾ ਚੜ੍ਹਾਏਗਾ, ਉਹ ਹੀ ਸੀਤਾ ਜੀ ਨੂੰ ਵਰੇਗਾ। ਪੁਰਾਣੇ ਸਮਿਆਂ ਵਿੱਚ ਰਾਜਿਆਂ ਮਹਾਰਾਜਿਆਂ, ਅਮੀਰਾਂ ਵਜ਼ੀਰਾਂ ਦੀਆਂ ਲੜਕੀਆਂ ਦਾ ਸਵੰਬਰ ਰਚਿਆ ਜਾਂਦਾ ਸੀ। ਉੱਥੇ ਕੋਈ ਨਾ ਕੋਈ ਸ਼ਰਤ ਰੱਖੀ ਜਾਂਦੀ ਸੀ ਤੇ ਜਿਹੜਾ ਨੌਜਵਾਨ ਉਹ ਸ਼ਰਤ ਪੂਰੀ ਕਰਦਾ, ਫਿਰ ਉਸ ਲੜਕੀ ਦਾ ਵਿਆਹ, ਉਹਦੀ ਸ਼ਾਦੀ ਉਸ ਨੌਜਵਾਨ ਨਾਲ ਕੀਤੀ ਜਾਂਦੀ ਸੀ। ਸ਼੍ਰੀ ਰਾਮਚੰਦਰ ਜੀ ਨੇ ਹੀ ਸ਼ਿਵ ਧਨੁਖ ਦਾ ਚਿੱਲਾ ਚੜ੍ਹਾਉਣ ਲੱਗਿਆਂ ਉਸ ਧਨੁਖ ਨੂੰ ਹੀ ਤੋੜਤਾ। ਮਤਲਬ ਇੰਨਾ ਬਲ ਸੀ ਰਾਮਚੰਦਰ ਜੀ ਵਿੱਚ। ਜਦੋਂ ਧਨੁਖ ਦਾ ਚਿੱਲਾ ਲੱਗੇ ਚੜ੍ਹਾਉਣ, ਚਿੱਲੇ ਦਾ ਭਾਵ ਹੁੰਦਾ ਉਹ ਤਾਰ ਜਿਹੜੀ ਤਾਰ ਦੇ ਉੱਤੇ ਫਿਰ ਤੀਰ ਰੱਖ ਕੇ ਖਿੱਚ ਕੇ ਚਲਾਇਆ ਜਾਂਦਾ, ਉਹਨੂੰ ਚਿੱਲਾ ਕਹਿੰਦੇ ਆ। ਤੇ ਉਹ ਚਿੱਲਾ ਚੜ੍ਹਾਉਣ ਲੱਗਿਆਂ ਇੱਕ ਪਾਸੇ ਧਨੁਖ ਦੇ ਪਹਿਲਾਂ ਬੰਨ੍ਹ ਦਿੱਤਾ ਜਾਂਦਾ ਹੈ, ਦੂਜੇ ਪਾਸੇ ਬੰਨ੍ਹਣ ਵਾਸਤੇ ਪਹਿਲਾਂ ਧਨੁਖ ਨੂੰ ਮੋੜਿਆ ਜਾਂਦਾ ਹੈ। ਉਹਦੇ ਵਿੱਚ ਮਤਲਬ ਲਚਕ ਪੈਦਾ ਕਰਨ ਵਾਸਤੇ, ਉਹਦੀ ਪਾਵਰ ਵਧਾਉਣ ਵਾਸਤੇ ਉਹਨੂੰ ਖਿੱਚ ਕੇ ਮੋੜਿਆ ਜਾਂਦਾ ਤੇ ਫਿਰ ਤਾਹਾਂ ਬੰਨ੍ਹ ਦਿੱਤਾ ਜਾਂਦਾ ਹੈ। ਜਦੋਂ ਉਹ ਮੋੜਦੇ ਆ ਤੇ ਮਾੜਾ ਬੰਦਾ ਉਹਨੂੰ ਮੋੜ ਨਹੀਂ ਸਕਦਾ, ਕਿਉਂਕਿ ਧਨੁਖ ਬਹੁਤ ਸਖਤ ਹੁੰਦਾ ਹੈ, ਤਾਕਤਵਰ ਹੁੰਦਾ ਹੈ ਤੇ ਹਰੇਕ ਦੇ ਉਹ ਮੋੜਨ ਦਾ ਵੀ ਨਹੀਂ ਹੁੰਦਾ। ਤੇ ਰਾਮਚੰਦਰ ਜੀਆਂ ਨੇ ਉਹਦਾ ਚਿੱਲਾ ਚੜ੍ਹਾਉਣ ਲੱਗਿਆਂ ਉਹਨੂੰ ਤੋੜ ਹੀ ਦਿੱਤਾ, ਜਿਸ ਤੋਂ ਇਹ ਪ੍ਰਗਟ ਹੋ ਗਿਆ ਕਿ ਸ਼੍ਰੀ ਰਾਮਚੰਦਰ ਜੀ ਬਹੁਤ ਵੱਡੇ ਬਲੀ ਆ। ਉਸ ਧਨੁਖ ਨੂੰ ਹੋਰ ਰਾਜੇ ਚੁੱਕ ਵੀ ਨਹੀਂ ਸੀ ਸਕੇ। ਧਨੁਖ ਨੂੰ ਤੋੜ ਕੇ ਸ਼੍ਰੀ ਰਾਮਚੰਦਰ ਜੀ ਨੇ ਸੀਤਾ ਨੂੰ ਜਿੱਤ ਲਿਆ। ਸੀਤਾ ਇੱਕ ਅਤੀ ਸੁੰਦਰ ਮੁਟਿਆਰ ਸੀ। ਜਿੱਤ ਦੇ ਪਿੱਛੋਂ ਰਾਜੇ ਦਸ਼ਰਥ ਨੂੰ ਅਯੁੱਧਿਆਪੁਰੀ ਸੁਨੇਹਾ ਭੇਜਿਆ ਗਿਆ। ਉਹ ਰਿਖੀਆਂ, ਮੰਤਰੀਆਂ, ਰਾਜ ਪੁਰੋਹਿਤਾਂ ਅਤੇ ਆਪਣੇ ਦਰਬਾਰੀਆਂ ਨੂੰ ਨਾਲ ਲੈ ਕੇ ਬਰਾਤ ਬਣਾ ਕੇ ਜਨਕਪੁਰੀ ਦੇ ਵਿੱਚ ਪਹੁੰਚਿਆ। ਸ਼੍ਰੀ ਰਾਮਚੰਦਰ ਜੀ ਦੇ ਵਿਆਹ ਸਮੇਂ ਬਾਕੀ ਦੇ ਭਰਾਵਾਂ ਦੇ ਵੀ ਉੱਥੇ ਹੀ ਵਿਆਹ ਕਰਾ ਦਿੱਤੇ ਗਏ। ਪੁਰਾਣੇ ਸਮਿਆਂ ਵਿੱਚ ਇਹ ਆਮ ਲੋਕਾਂ ਦੇ ਵਿੱਚ ਵੀ ਰੀਤ ਚੱਲਦੀ ਸੀ।
ਕਿ ਇੱਕ ਲੜਕੇ ਨੂੰ ਵਿਆਹੁਣ ਗਿਆ, ਜੇ ਪਰਿਵਾਰ ਨੂੰ ਲੱਗਦਾ ਵੀ ਇਹ ਪਰਿਵਾਰ ਚੰਗਾ ਹੈ, ਠੀਕ ਹੈ, ਤਾਂ ਉਸ ਪਰਿਵਾਰ ਦੀਆਂ ਇੱਕ ਜਾਂ ਦੋ ਹੋਰ ਲੜਕੀਆਂ ਜਾਂ ਵੱਧ ਦੀਆਂ ਲੜਕੀਆਂ ਦੇ ਉਸ ਪਰਿਵਾਰ ਦੇ ਦੂਜੇ ਲੜਕਿਆਂ ਦੇ ਨਾਲ ਵੀ ਵਿਆਹ ਕਰ ਦਿੱਤੇ ਜਾਂਦੇ ਸੀ। ਜੇ ਉਹ ਲੜਕੀਆਂ ਨਿਆਣੀਆਂ ਵੀ ਹੁੰਦੀਆਂ ਤੇ ਲੜਕੇ ਵੀ ਛੋਟੇ ਹੁੰਦੇ, ਤਾਂ ਇੱਕ ਵਾਰੀ ਵਿਆਹ ਕਰ ਦਿੱਤਾ ਜਾਂਦਾ, ਫਿਰ 5-7 ਸਾਲਾਂ ਬਾਅਦ ਲੜਕੀ ਨੂੰ ਤੋਰ ਦਿੱਤਾ ਜਾਂਦਾ ਸੀ। ਸੋ ਇਉਂ ਕਰਕੇ ਦੂਜੇ ਭਰਾਵਾਂ ਦੇ ਵਿਆਹ ਵੀ ਉੱਥੇ ਹੀ ਕਰਾਤੇ। ਖੁਸ਼ੀ-ਖੁਸ਼ੀ ਸੀਤਾ ਜੀ ਨੂੰ ਲੈ ਕੇ ਸ਼੍ਰੀ ਰਾਮ ਚੰਦਰ ਜੀ ਅਯੁੱਧਿਆਪੁਰੀ ਪੁੱਜੇ ਤੇ ਮੰਗਲਾਚਾਰ ਹੋਏ। ਸ਼ਹਿਰ ਵਾਸੀਆਂ ਨੇ ਖੁਸ਼ੀਆਂ ਮਨਾਈਆਂ। ਜਿਵੇਂ ਹੋਣੀ ਨੇ ਕਰਨਾ ਹੁੰਦਾ ਤਿਵੇਂ ਹੋ ਜਾਂਦਾ ਹੈ। ਹੋਣੀ ਦੇ ਕੰਮ ਨੂੰ ਕੋਈ ਰੋਕ ਨਹੀਂ ਸਕਦਾ। ਰਾਜਾ ਦਸ਼ਰਥ ਸ਼੍ਰੀ ਰਾਮਚੰਦਰ ਦੀ ਬਹਾਦਰੀ ਤੇ ਸਿਆਣਪ ਉੱਤੇ ਬਹੁਤ ਪ੍ਰਸੰਨ ਹੋਇਆ। ਉਹਨੇ ਮੰਤਰੀਆਂ ਨਾਲ ਸਲਾਹ ਕੀਤੀ ਵੀ ਮੈਂ ਆਪਣੇ ਪੁੱਤਰ ਨੂੰ ਰਾਜ ਤਿਲਕ ਦੇ ਦਿਆਂ, ਇਹਨੂੰ ਰਾਜਾ ਬਣਾ ਦਈਏ ਹੁਣ ਆਪਾਂ। ਉਹ ਫੈਸਲਾ ਉਸੇ ਵੇਲੇ ਅਮਲ ਵਿੱਚ ਆਉਣਾ ਸ਼ੁਰੂ ਹੋਇਆ। ਪਰਜਾ 'ਚ ਖਬਰ ਭੇਜੀ ਗਈ। ਪੁਰੋਹਿਤ ਦੇ ਆਖਣ ਤੇ ਦੱਸਣ ਉੱਤੇ ਧਾਰਮਿਕ ਰਸਮਾਂ ਪੂਰੀਆਂ ਕੀਤੀਆਂ ਗਈਆਂ। ਪਰ ਜਿਹੜੇ ਦਿਨ ਤਿਲਕ ਲੱਗਣਾ ਸੀ, ਉਸ ਤੋਂ ਪਹਿਲੀ ਰਾਤ ਰਾਜਾ ਦਸ਼ਰਥ ਆਪਦੀ ਛੋਟੀ ਰਾਣੀ ਕਕੇਈ ਕੋਲ, ਜਿਹਦੇ ਮਹਿਲਾਂ 'ਚ ਉਹ ਰਹਿੰਦਾ ਹੁੰਦਾ ਸੀ ਤੇ ਉਹ ਬਹੁਤ ਰੂਪਵੰਤੀ ਸੀ, ਉਸ ਕਕੇਈ ਨੇ ਰਾਜੇ ਅੱਗੇ ਬੇਨਤੀ ਕੀਤੀ, ਹੇ ਰਾਜਨ, ਜਦੋਂ ਤੁਹਾਡਾ ਇੰਦਰ ਨਾਲ ਯੁੱਧ ਹੋਇਆ ਤਾਂ ਮੈਂ ਤੁਹਾਡੀ ਯੁੱਧ ਵਿੱਚ ਸੇਵਾ ਕੀਤੀ ਸੀ ਤੇ ਸੇਵਾ ਕਰਨ ਦੇ ਬਦਲੇ ਤੁਸੀਂ ਮੈਨੂੰ ਬਚਨ ਦਿੱਤੇ ਸੀ। ਉਹ ਬਚਨ ਮੇਰੇ ਅੱਜ ਪੂਰੇ ਕਰੋ। ਕਿਉਂਕਿ ਰਾਜੇ ਦਸ਼ਰਥ ਨੇ ਕਕੇਈ ਨੂੰ ਕਿਹਾ ਸੀ, ਜੋ ਮੰਗਣਾ ਮੰਗ ਲੈ। ਉਹ ਕਹਿਣ ਲੱਗੀ ਵੀ ਜਦੋਂ ਵੇਲਾ ਆਊਗਾ ਮੈਂ ਮੰਗ ਲੂੰਗੀ, ਤੇ ਜਿੱਦਣ ਮੰਗਾਂਗੀ ਉਦਣ ਮੈਨੂੰ ਉਹ ਵਸਤੂ ਦੇ ਦਿਓ, ਬਚਨ ਆਪਦਾ ਪੂਰਾ ਕਰ ਲਿਓ। ਤਾਂ ਅੱਜ ਜਦੋਂ ਰਾਮਚੰਦਰ ਜੀਆਂ ਨੂੰ ਤਿਲਕ ਦੇਣਾ ਸੀ, ਉਦੋਂ ਇੱਕ ਦਿਨ ਪਹਿਲਾਂ ਜਦੋਂ ਰਾਤ ਦੇ ਸਮੇਂ ਵਿਸ਼ਰਾਮ ਕਰਨ ਵਾਸਤੇ ਰਾਜਾ ਦਸ਼ਰਥ ਆਪਦੀ ਸਭ ਤੋਂ ਛੋਟੀ ਰਾਣੀ ਕਕੇਈ ਦੇ ਕੋਲ ਉਹਦੇ ਮਹਿਲ ਵਿੱਚ ਗਿਆ, ਤਾਂ ਉੱਥੇ ਕੈਕੇਈ ਨੇ ਕਿਹਾ ਕਿ ਆਪ ਦੇ ਬਚਨ ਅੱਜ ਪੂਰੇ ਕਰੋ। ਰਾਜੇ ਨੇ ਕਿਹਾ, ਹੇ ਕੈਕੇਈ, ਮੰਗ ਲੈ, ਬਚਨ ਕੀਤਾ ਉਹ ਤਾਂ ਦੇਣਾ ਹੀ ਪੈਣਾ। ਰਘੂ ਕੁਲ ਰੀਤ ਹੀ ਐਸੀ ਚੱਲੀ ਆ ਰਹੀ ਹੈ, ਮੰਗ ਲੈ ਜਿਹੜੇ ਤੇਰੇ ਦੋ ਬਚਨ ਹਨ। ਇਹ ਆਖਿਆ ਸੀ ਦੋ ਬਚਨ ਮੰਗ ਲੈ, ਕੀ ਮੰਗਣਾ ਚਾਹੁੰਦੀ ਹੈ? ਉਸ ਵੇਲੇ ਰਾਜਾ ਦਸ਼ਰਥ ਬੜਾ ਖੁਸ਼ ਸੀ। ਖੁਸ਼ੀ ਦੇ ਲੋਰ ਵਿੱਚ ਉਹਨੇ ਇਹ ਨਹੀਂ ਖਿਆਲ ਕੀਤਾ ਕਿ ਬਚਨ ਤਾਂ ਮਾੜੇ ਵੀ ਮੰਗੇ ਜਾ ਸਕਦੇ ਆ। ਚਲੋ, ਉਸਨੇ ਕਿਹਾ ਮੰਗ ਲੈ। ਤਾਂ ਉਹਦੀ ਰਾਣੀ ਕੈਕੇਈ ਨੇ ਕਿਹਾ, ਪਹਿਲਾ ਬਚਨ ਇਹ ਪੂਰਾ ਕਰੋ ਕਿ ਰਾਮਚੰਦਰ ਨੂੰ 14 ਸਾਲਾਂ ਦਾ ਬਨਵਾਸ ਦਿੱਤਾ ਜਾਏ, ਤੇ ਦੂਸਰਾ ਮੇਰੇ ਪੁੱਤਰ ਨੂੰ, ਉਹਦਾ ਨਾਮ ਭਰਤ ਸੀ, ਮੇਰੇ ਪੁੱਤਰ ਭਰਤ ਨੂੰ ਰਾਜ ਤਿਲਕ ਦਿੱਤਾ ਜਾਵੇ। ਵੀ ਜਿਹੜਾ ਰਾਜਾ ਬਣਾਉਣ ਦਾ ਕੰਮ ਹੈ, ਰਾਜ ਤਿਲਕ ਦੇਣਾ ਹੈ, ਰਾਮਚੰਦਰ ਨੂੰ ਰਾਜ ਤਿਲਕ ਦੇਣਾ ਸੀ, ਵੀ ਉਹਨੂੰ ਤਾਂ ਦੇ ਦਿਓ ਬਨਵਾਸ ਤੇ ਰਾਜ ਤਿਲਕ ਦਿਓ ਮੇਰੇ ਪੁੱਤਰ ਨੂੰ। ਰਾਜ ਤਿਲਕ ਵਾਸਤੇ ਉਸ ਨੂੰ ਨਾਨਕੇ ਘਰੋਂ ਮੈਂ ਹੁਣੇ ਮੰਗਵਾ ਲੈਂਦੀ ਹਾਂ। ਇਹ ਕੁਝ ਕੈਕੇਈ ਨੇ ਇੱਕ ਜ਼ਬਾਨੋਂ ਇੱਕੋ ਸਾਹ ਕਹਿਤਾ। ਉਸਨੇ ਰਾਜੇ ਦਾ ਖਿਆਲ ਨਹੀਂ ਕੀਤਾ, ਪਰਜਾ ਤੇ ਸਮਾਜ ਦਾ ਹਿੱਤ ਨਹੀਂ ਦਿਸਿਆ, ਨਾ ਹੀ ਦੇਖਿਆ, ਬਸ ਉਹ ਮਤਰੇਈ ਹੀ ਬਣੀ ਰਹੀ। ਕੈਕੇਈ ਦੇ ਇਹ ਬੋਲ ਸੁਣ ਕੇ ਰਾਜਾ ਦਸ਼ਰਥ ਤਾਂ ਐਸਾ ਘਬਰਾਇਆ ਕਿ ਉਹਦੇ ਵੱਲ ਬਿੱਟ ਬਿੱਟ ਤੱਕਦਾ ਰਹਿ ਗਿਆ। ਉਹ ਬੋਲਿਆ ਕੁਝ ਨਹੀਂ, ਚੁੱਪ ਕਰ ਗਿਆ। ਬਚਨ ਉਹਨੇ ਕੀਤੇ ਸੀ ਵੀ ਜੋ ਮੰਗੇਗੀ ਦਿਆਂਗਾ, ਤੇ ਰਾਜੇ ਮਹਾਰਾਜੇ ਅੱਗੇ ਬਚਨਾਂ ਦੇ ਪੱਕੇ ਹੁੰਦੇ ਸੀ, ਬਚਨ ਨਹੀਂ ਹਾਰਦੇ ਸੀ, ਆਪ ਦਾ ਸਰੀਰ ਭਾਵੇਂ ਲੱਗ ਜਾਂਦਾ ਉਹਨਾਂ ਦਾ। ਬਚਨ ਉਹਨੇ ਕੀਤੇ ਸੀ, ਪਰ ਉਸ ਨੂੰ ਆਸ ਨਹੀਂ ਸੀ ਕਿ ਕੈਕੇਈ ਇਹੋ ਜਿਹਾ ਕੁਝ ਮੰਗ ਲਵੇਗੀ, ਇੰਨਾ ਧੱਕਾ ਕਰੇਗੀ ਤੇ ਬੈਰ ਕਰੇਗੀ। ਉਹ ਤਾਂ ਗੁੰਮ ਹੀ ਹੋ ਗਿਆ। ਉਹਦੀ ਜ਼ਬਾਨੋਂ ਸਿਰਫ ਇਹ ਨਿਕਲਿਆ, ਕੈਕੇਈ, ਤੈਨੂੰ ਇੰਨੀ ਦੁਸ਼ਮਣੀ ਨਹੀਂ ਸੀ ਕਰਨੀ ਚਾਹੀਦੀ, ਮੇਰੇ ਕਲੇਜੇ ਕਟਾਰੀ ਨਹੀਂ ਸੀ ਮਾਰਨੀ ਚਾਹੀਦੀ। ਤੋ ਗਮ ਦੇ ਨਾਲ ਰਾਜੇ ਦੀ ਸਰੀਰਕ ਤੇ ਮਾਨਸਿਕ ਦਸ਼ਾ ਵਿਗੜ ਗਈ, ਉਹ ਤਾਂ ਮਰਨੇ ਹੀ ਪੈ ਗਿਆ। ਰਾਜ ਤਿਲਕ ਲਵਾਉਣ ਦੀ ਪੂਰੀ ਤਿਆਰੀ ਕਰਕੇ ਸ਼੍ਰੀ ਰਾਮਚੰਦਰ ਜੀ ਜਦੋਂ ਰਾਜਾ ਦਸ਼ਰਥ ਨੂੰ ਮਿਲਣ ਗਏ ਤਾਂ ਅੱਗਿਓਂ ਉਹ ਤਾਂ ਆਪਣੇ ਆਸਣ ਤੇ ਪਿਆ ਬਿਮਾਰਾਂ ਵਾਂਗੂ ਤੇ ਬੋਲ ਨਾ ਸਕਿਆ। ਰਾਮਚੰਦਰ ਜੀ ਬਹੁਤ ਹੈਰਾਨ ਹੋਏ ਵੀ ਕੀ ਗੱਲ ਹੋ ਗਈ। ਆਖਰ ਰਾਜੇ ਦਸ਼ਰਥ ਦੀ ਚੁੱਪ ਦਾ ਕਾਰਨ ਉਹਦੀ ਮਤਰੇਈ ਮਾਂ ਜ਼ਾਲਮ ਕਕੇਈ ਨੇ ਦੱਸ ਹੀ ਦਿੱਤਾ, ਬੇਟਾ ਰਾਮਚੰਦਰ, ਤੇਰੇ ਪਿਤਾ ਨੇ ਮੈਨੂੰ ਦੋ ਵਰ ਦਿੱਤੇ ਸੀ ਤੇ ਉਹ ਮੈਂ ਹੁਣ ਮੰਗ ਲਏ ਆ ਦੋਨੇ। ਪਹਿਲਾ ਤਾਂ ਇਹ ਆ ਕਿ ਤੈਨੂੰ 14 ਸਾਲਾਂ ਦਾ ਬਨਵਾਸ ਮਿਲੂਗਾ, ਤੇ ਦੂਸਰਾ ਵਰ ਮੈਂ ਇਹ ਮੰਗਿਆ ਵੀ ਮੇਰੇ ਪੁੱਤਰ ਭਰਤ ਨੂੰ ਰਾਜ ਤਿਲਕ ਮਿਲੇਗਾ। ਰਾਜਾ ਜੀ ਤੁਹਾਨੂੰ ਇਹ ਦੱਸ ਨਹੀਂ ਸਕਦੇ ਕਿਉਂਕਿ ਉਹਨਾਂ ਦਾ ਤੁਹਾਡੇ ਨਾਲ ਪਿਆਰ ਹੈ ਤੇ ਕੁਝ ਡਰਦੇ ਵੀ ਹੈ। ਤੁਸੀਂ ਨੇਕ ਪੁੱਤਰ ਹੋ, ਬਾਪ ਦੇ ਬਚਨਾਂ ਦੀ ਪਾਲਣਾ ਕਰਨਾ ਤੁਹਾਡਾ ਧਰਮ ਹੈ। ਕਕੇਈ ਨੇ ਰਾਮਚੰਦਰ ਨੂੰ ਇਹ ਗੱਲ ਕਹੀ। ਠੀਕ ਹੈ ਮਾਤਾ ਜੀ। ਇਹ ਆਖ ਕੇ ਰਾਮਚੰਦਰ ਜੀ ਕਕੇਈ ਦੇ ਮਹਿਲਾਂ ਤੋਂ ਬਾਹਰ ਆ ਗਏ। ਆ ਕੇ ਰਾਜ ਤਿਲਕ ਦੇ ਕੱਪੜੇ ਲਾਹ ਤੇ ਬਨਵਾਸ ਦੇ ਬਸਤਰ ਪਹਿਨ ਕੇ ਬਨਾਂ ਨੂੰ ਜਾਣ ਵਾਸਤੇ ਤਿਆਰ ਹੋ ਗਏ। ਉਹਨਾਂ ਦੀ ਧਰਮ ਪਤਨੀ ਸੀਤਾ ਜੀ ਵੀ ਨਾਲ ਤਿਆਰ ਹੋ ਗਈ ਤੇ ਛੋਟਾ ਭਾਈ ਲਛਮਣ ਵੀ ਤਿਆਰ ਹੋ ਗਿਆ। ਪਰਜਾ ਨੂੰ ਵਿਆਕੁਲ ਹੁੰਦੀ ਛੱਡ ਕੇ ਸ਼੍ਰੀ ਰਾਮਚੰਦਰ ਜੀ ਅਯੁੱਧਿਆਪੁਰੀ ਤੋਂ ਚੱਲ ਪਏ। ਰਾਜਾ ਦਸ਼ਰਥ ਪਿੱਛੋਂ ਆਪਣੇ ਪੁੱਤਰ ਦੇ ਗਮ ਨਾਲ ਮਰ ਗਿਆ। ਜਦੋਂ ਭਰਤ ਨੂੰ ਖਬਰ ਮਿਲੀ, ਕਕੇਈ ਦਾ ਪੁੱਤਰ ਜਿਹੜਾ ਭਰਤ ਸੀ, ਜਿਹਨੂੰ ਰਾਜ ਤਿਲਕ ਲੱਗਣਾ ਸੀ, ਜਦੋਂ ਭਰਤ ਨੂੰ ਖਬਰ ਮਿਲੀ ਤਾਂ ਉਹ ਵੀ ਭਰਾ ਦੇ ਵਿਛੋੜੇ ਵਿੱਚ ਬਹੁਤ ਤੜਪਿਆ, ਵਿਆਕੁਲ ਹੋਇਆ। ਉਹਨੇ ਰਾਜ ਤਿਲਕ ਲੈਣ ਤੋਂ ਨਾਂਹ ਕਰਤੀ ਤੇ ਬਣਾ ਵਿੱਚ ਜਾ ਕੇ ਆਪਦੇ ਵੀਰ ਨੂੰ ਮਿਲਿਆ। ਅੰਤ ਸ਼੍ਰੀ ਰਾਮਚੰਦਰ ਜੀ ਦੇ ਸਮਝਾਉਣ ਤੇ, ਕਿਉਂਕਿ ਰਾਮਚੰਦਰ ਜੀ ਨੇ ਸਮਝਾਇਆ ਵੀ ਰਾਜਾ ਤਾਂ ਹੁਣ ਕੋਈ ਬਣੂਗਾ ਹੀ ਨਾ, ਤੇ ਰਾਜਾ ਤੂੰ ਬਣ। ਅੰਤ ਸ਼੍ਰੀ ਰਾਮਚੰਦਰ ਜੀ ਦੀਆਂ ਖੜਾਵਾਂ ਲੈ ਕੇ ਵਾਪਸ ਆਇਆ ਤੇ ਰਾਜ ਸਿੰਘਾਸਨ ਪਰ ਖੜਾਵਾਂ ਹੀ ਰੱਖ ਛੱਡੀਆਂ, ਆਪ ਨਹੀਂ ਬੈਠਿਆ। ਖੜਾਵਾਂ ਰਾਜ ਸਿੰਘਾਸਨ ਤੇ ਰੱਖ ਦਿੱਤੀਆਂ ਤੇ ਆਪ ਸੇਵਕ ਬਣ ਕੇ ਰਾਜ ਪ੍ਰਬੰਧ ਕਰਦਾ ਰਿਹਾ। ਵੀ ਰਾਜ ਦਾ ਪ੍ਰਬੰਧ ਤਾਂ ਕੀਤਾ, ਪਰ ਰਾਜਾ ਬਣ ਕੇ, ਮਾਲਕ ਬਣ ਕੇ ਨਹੀਂ ਕੀਤਾ, ਉਹਨੇ ਸੇਵਕ ਬਣ ਕੇ ਪ੍ਰਬੰਧ ਕੀਤਾ। ਇਹ ਸੋਚ ਕੇ ਵੀ ਜਿਹੜਾ ਇਹਦਾ ਮਾਲਕ ਹੈ ਰਾਜ ਭਾਗ ਦਾ, ਇਸ ਗੱਦੀ ਤੇ ਬਹਿਣ ਦੇ ਯੋਗ ਆ, ਉਹ ਤਾਂ ਸ਼੍ਰੀ ਰਾਮਚੰਦਰ ਆ।
ਤੇ ਸੇਵਕ ਬਣ ਕੇ ਪ੍ਰਬੰਧ ਕਰਦਾ ਰਿਹਾ। ਸ਼੍ਰੀ ਰਾਮਚੰਦਰ ਜੀ ਗੰਗਾ ਨਦੀ ਪਾਰ ਕਰਕੇ ਦੱਖਣ ਵੱਲ ਜੰਗਲਾਂ 'ਚ ਆ ਗਏ, ਜਿਹੜੇ ਜੰਗਲ ਵਰਤਮਾਨ ਸਮੇਂ ਜਿਹੜਾ ਉੜੀਸਾ ਨਾਂ ਦਾ ਸੂਬਾ ਹੈ, ਜਿਵੇਂ ਆਪਣਾ ਪੰਜਾਬ ਇੱਕ ਸੂਬਾ ਹੈ ਉੜੀਸਾ, ਉਹਦੀ ਰਿਆਸਤ ਵਿੱਚ ਜਿਹੜੇ ਜੰਗਲ ਸਨ ਉੱਥੇ ਆ ਗਏ। ਤੇ ਉੱਥੇ ਇੱਕ ਅਸਥਾਨ ਦਾ ਨਾਮ ਸੀ ਪੰਚਵਟੀ, ਉੱਥੇ ਰਹਿਣ ਲੱਗੇ। ਇੱਥੇ ਲੰਕਾ ਦੇ ਰਾਜੇ ਰਾਵਣ ਦੀ ਭੈਣ ਸਰੂਪਨਖਾ ਆਈ। ਉਸ ਦੀ ਪਾਪ ਬਿਰਤੀ ਦੇਖ ਕੇ ਸ੍ਰੀ ਲక్ష్ਮਣ ਨੇ ਉਸ ਦਾ ਨੱਕ ਵੱਢਤਾ, ਜਿਸ ਕਾਰਨ ਉਸ ਦਾ ਭਾਈ ਰਾਵਣ ਇੱਕ ਸਾਧੂ ਦਾ ਭੇਸ ਧਾਰ ਕੇ ਪੰਚਵਟੀ ਆਇਆ ਤੇ ਸੀਤਾ ਜੀ ਨੂੰ ਚੁੱਕ ਕੇ ਲੰਕਾ ਲੈ ਗਿਆ। ਉਸ ਦੁਸ਼ਟ ਨੇ ਧੋਖਾ ਕੀਤਾ। ਸ੍ਰੀ ਰਾਮਚੰਦਰ ਤੇ ਲక్ష్ਮਣ ਸੀਤਾ ਜੀ ਨੂੰ ਲੱਭਦੇ ਹੋਏ ਧੁਰ ਦੱਖਣ ਵੱਲ ਚਲੇ ਗਏ। ਆਪ ਬੜੇ ਬੇਹਬਲ ਹੋਏ ਤੇ ਰਸਤੇ ਵਿੱਚ ਹਨੂਮਾਨ ਜੀਆਂ ਨਾਲ ਮੇਲ ਹੋਇਆ। ਹਨੂਮਾਨ ਦੀ ਸਹਾਇਤਾ ਨਾਲ ਸੀਤਾ ਜੀ ਦਾ ਪੂਰਾ ਪਤਾ ਲੱਗਿਆ ਕਿ ਉਹ ਰਾਵਣ ਦੀ ਕੈਦ ਵਿੱਚ ਸੀ ਤੇ ਉਸ ਦੇ ਬਾਗ ਜਿਹਦਾ ਨਾਮ ਅਸ਼ੋਕ ਵਾਟਿਕਾ ਸੀ, ਉਹਦੇ ਵਿੱਚ ਉਸ ਨੂੰ ਰੱਖਿਆ ਹੋਇਆ ਸੀ। ਲੰਕਾ ਉੱਤੇ ਹਮਲਾ ਹੋਇਆ। ਉਸ ਹਮਲੇ ਵਿੱਚ ਰਾਜਾ ਰਾਵਣ ਆਪਣੇ ਪੁੱਤਰਾਂ ਸਮੇਤ, ਭਰਾਵਾਂ ਸਮੇਤ ਮਾਰਿਆ ਗਿਆ। ਲੰਕਾ ਸਾੜ ਦਿੱਤੀ ਗਈ ਤੇ ਲੰਕਾ ਦਾ ਰਾਜ ਰਾਵਣ ਦੇ ਧਰਮੀ ਭਰਾ ਭਵੀਖਣ ਨੂੰ ਦੇ ਕੇ ਸੀਤਾ ਜੀ ਨੂੰ ਨਾਲ ਲੈ ਕੇ ਵਾਪਸ ਅਯੁੱਧਿਆਪੁਰੀ ਪੁੱਜੇ ਤੇ ਰਾਜ ਕਰਨ ਲੱਗੇ। ਆਪ ਜੀ ਦੇ ਬਨਵਾਸ ਤੋਂ ਆਉਣ ਦੀ ਖੁਸ਼ੀ ਵਿੱਚ ਲੋਕਾਂ ਨੇ ਦੀਪਮਾਲਾ ਕੀਤੀ ਤੇ ਉਹ ਦੀਪਮਾਲਾ ਹੀ ਕੌਮੀ ਤਿਉਹਾਰ ਬਣਿਆ, ਸਾਰੇ ਭਾਰਤ ਦਾ ਤਿਉਹਾਰ ਬਣ ਗਿਆ ਤੇ ਇਸ ਨੂੰ ਦੀਵਾਲੀ ਕਿਹਾ ਜਾਂਦਾ ਹੈ। ਆਖਦੇ ਹਨ ਰਾਮਚੰਦਰ ਜੀ ਨੇ 10,000 ਸਾਲ ਰਾਜ ਕੀਤਾ। ਆਪ ਜੀ ਨੂੰ ਅਵਤਾਰ ਮੰਨਿਆ ਜਾਂਦਾ ਹੈ ਔਰ ਆਪ ਜੀ ਦੀ ਹਿੰਦੂ ਧਰਮ ਦੇ ਵਿੱਚ ਪੂਜਾ ਕੀਤੀ ਜਾਂਦੀ ਹੈ। ਸੋ ਹੇ ਨੇਕ ਪੁਰਸ਼ੋ, ਰਾਮਚੰਦਰ ਜੀ ਦੀ ਕਥਾ ਸੁਣਨ ਵਾਲੇ ਦੇ ਮਨ ਵਿੱਚ ਧਰਮ ਦੀ ਲਗਨ ਪੈਦਾ ਹੁੰਦੀ ਹੈ ਤੇ ਮਾਂ-ਬਾਪ ਦੀ ਆਗਿਆ ਮੰਨਣ ਦਾ ਉਪਦੇਸ਼ ਮਿਲਦਾ ਹੈ।
ਕਿਉਂਕਿ ਰਾਮਚੰਦਰ ਜੀ ਨੇ ਆਪਣੇ ਮਾਂ-ਬਾਪ ਦੀ ਆਗਿਆ ਮੰਨੀ। ਇੱਥੋਂ ਇਹ ਵੀ ਸਿੱਖਿਆ ਮਿਲਦੀ ਹੈ ਬੱਚਿਆਂ ਨੂੰ ਕਿ ਆਪਣੇ ਮਾਪਿਆਂ ਦੀ ਆਗਿਆ ਦਾ ਪਾਲਣ ਕਰਨਾ ਚਾਹੀਦਾ ਹੈ। ਮਾਪੇ ਕੋਈ ਵੀ ਆਗਿਆ ਦੇਣ, ਜਿਵੇਂ ਹੁਣ ਰਾਮਚੰਦਰ ਜੀ ਨੂੰ 14 ਸਾਲਾਂ ਦੇ ਬਨਵਾਸ ਦੀ ਆਗਿਆ ਮਿਲੀ, ਉਹਨਾਂ ਨੇ ਰੌਲਾ ਨਹੀਂ ਪਾਇਆ, ਜੰਗ ਯੁੱਧ ਨਹੀਂ ਕੀਤਾ, ਲੜਾਈ ਨਹੀਂ ਕੀਤੀ, ਝਗੜਾ ਨਹੀਂ ਕੀਤਾ। ਉਹਨਾਂ ਨੇ ਆਪਣੇ ਮਾਤਾ ਪਿਤਾ ਦੀ ਆਗਿਆ ਮੰਨ ਕੇ ਤੇ ਰਾਜ ਤਿਲਕ ਵਾਲੇ ਬਸਤਰ ਲਾਹ ਤੇ ਤੇ ਬਨਵਾਸ ਵਾਲੇ ਕੱਪੜੇ ਪਹਿਨ ਲਏ। ਹੁਣ ਬਨਵਾਸ ਜਾਣਾ ਤੇ ਇੱਕ ਪਾਸੇ ਰਾਜ ਕਰਨਾ, ਕਿੰਨਾ ਫਰਕ ਹੈ ਦੇਖੋ। ਪਰ ਉਹਨਾਂ ਨੇ ਮਾਪਿਆਂ ਦੀ ਆਗਿਆ ਦਾ ਪਾਲਣ ਕੀਤਾ। ਸੋ ਇਸ ਕਥਾ ਤੋਂ ਬੱਚਿਆਂ ਨੂੰ ਵੀ ਇਹ ਸਿੱਖਿਆ ਮਿਲਦੀ ਹੈ ਕਿ ਆਪਣੇ ਮਾਪਿਆਂ ਦੀ ਆਗਿਆ ਦਾ ਪਾਲਣ ਕੀਤਾ ਜਾਵੇ। ਸੋ ਆਓ, ਇਹ ਕਥਾ ਇੱਥੇ ਸਮਾਪਤ ਹੁੰਦੀ ਹੈ। ਕੱਲ੍ਹ ਨੂੰ ਜਿਹੜੀ ਕਥਾ ਅੱਗੇ ਆਰੰਭ ਹੋਏਗੀ, ਪੰਜਵੀਂ ਕਥਾ, ਉਹ ਸ਼੍ਰੀ ਰਾਮਚੰਦਰ ਜੀ ਦੀ ਧਰਮ ਸੁਪਤਨੀ ਮਾਤਾ ਸੀਤਾ ਜੀ ਦੀ ਕਥਾ ਆ ਰਹੀ ਹੈ, ਕਿਉਂਕਿ ਸੀਤਾ ਜੀ ਦਾ ਨਾਮ ਵੀ ਗੁਰਬਾਣੀ 'ਚ ਆਇਆ ਹੈ। ਇਸ ਕਰਕੇ ਸੀਤਾ ਜੀ ਦੇ ਬਾਰੇ ਦੇ ਵਿੱਚ ਵੀ ਆਪਾਂ ਨੂੰ ਪਤਾ ਹੋਣਾ ਚਾਹੀਦਾ ਹੈ। ਸੋ ਕੱਲ੍ਹ ਨੂੰ ਸੀਤਾ ਜੀ ਦੀ ਕਥਾ ਆਪਾਂ ਸਾਰੇ ਮਿਲ ਕੇ ਸਾਂਝੀ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।